ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਤੁਹਾਨੂੰ ਲੜੀਵਾਰ ਸੀਰੀਜ਼ ਬੁੱਲਾਂ ਦੀ ਜਾਣੂ ਕਰਵਾ ਰਹੇ ਹਾਂ ਵਨ ਬਾਏ ਵਨ ਟੌਪ ਦੇ ਬੁੱਲ, ਉਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਦਾ ਜੀ ਬੁੱਲ ਆਪਣਾ C R V ਜਿਹੜੀ ਕੰਪਨੀ ਆ, ਉਸ ਦਾ ਜੀ ਟੌਪ ਦਾ ਬੁੱਲ ਹੋਊਗਾ ਜੀ। ਇਹ ਕੰਪਨੀ ਜੀ ਆਪਣੀ ਨੀਦਰਲੈਂਡ, ਹਾਲੈਂਡ ਜਿਵੇਂ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਬੈਲਜੀਅਮ ਦੀ ਇੱਕ ਵੱਡੀ ਡੇਅਰੀ ਜੈਨੇਟਿਕ ਕੰਪਨੀ ਹੈ ਜੀ, ਠੀਕ ਹੈ ਜੀ। ਸੋ ਇਸ ਦਾ ਜੀ ਇੱਕ ਟੌਪ ਦਾ ਬੁੱਲ ਹੋਊਗਾ, ਉਸ ਬਾਰੇ ਤੁਹਾਨੂੰ ਆਪਾਂ ਅੱਜ ਦੱਸਾਂਗੇ ਡਿਟੇਲ ਵਿੱਚ, ਜਿਸ ਦਾ ਕਿ ਨਾਂ ਹੈ ਜੀ ਡੈਲਟਾ ਲਾਂਚ ਪੀਪੀ, ਠੀਕ ਹੈ ਜੀ। ਕਲਰ ਇਸ ਦਾ ਜੀ ਰੈੱਡ ਐਂਡ ਵਾਈਟ ਹੁੰਦਾ, ਵੇਖਣ ਨੂੰ ਬਹੁਤ ਹੀ ਖੂਬਸੂਰਤ ਬੁੱਲ ਲੱਗਦਾ ਜੀ, ਜਿਸ ਤਰ੍ਹਾਂ ਤੁਸੀਂ ਆਈਡੀ ਦੇਖ ਰਹੇ ਹੋ ਸਾਇਰ ਦੀ। ਸੋ ਇਸ ਦਾ ਡੇਟ ਆਫ ਬਰਥ ਹੈਗਾ ਜੀ ਤਿੰਨ ਇੱਕ ਦੋ ਹਜ਼ਾਰ ਵੀਹ, ਚਾਰ ਪੰਜ ਸਾਲ ਹੋ ਗਏ ਇਸ ਬੁੱਲ ਨੂੰ ਆਏ ਨੂੰ, ਠੀਕ ਹੈ ਜੀ। ਰੈੱਡ ਐਂਡ ਵਾਈਟ ਇਸ ਦਾ ਕਲਰ ਆ। ਬੀਟਾ ਸੀਜ਼ਨ ਇਸ ਦਾ ਹੈਗਾ ਜੀ A one A two, ਜੋ ਕਿ ਇੱਕ ਚੰਗਾ ਤੇ ਆਸਾਨੀ ਨਾਲ ਪਚਾਉਣ ਵਾਲਾ ਮਿਲਕ ਹੈ, ਠੀਕ ਹੈ ਜੀ। ਵੈਸੇ ਆਪਾਂ ਜੇ ਗੱਲ ਕਰੀਏ ਇਸ ਬੁੱਲ ਦੇ ਮਿਲਕ ਰਿਕਾਰਡ ਦੀ, ਤਾਂ ਤੇਰਾਂ ਤੋਂ ਚੌਦਾਂ ਹਜ਼ਾਰ ਲੀਟਰ ਇੱਕ ਸਾਲ ਦੀ ਆਪਾਂ ਨੂੰ ਔਸਤ ਇਸ ਮਿਲਕ ਦੀ, ਇਸ ਬੁੱਲ ਦੀਆਂ ਜਿਹੜੀ ਅੱਗੇ ਵੱਛੀਆਂ ਨੇ ਉਹਨਾਂ ਦੀ ਮਿਲਕ ਦੀ ਆਪਾਂ ਨੂੰ ਮਿਲ ਰਹੀ ਹੈ, ਠੀਕ ਹੈ ਜੀ। ਡਾਕਟਰ ਪ੍ਰੂਵਨ ਬੁੱਲ ਹੁੰਦੇ ਜੀ C R B C R V company ਦੇ, ਠੀਕ ਹੈ ਜੀ। ਇਹਨਾਂ ਦੀ ਤਕਰੀਬਨ ਨੜਿੰਨਵੇਂ ਪਰਸੈਂਟ ਰਿਲਾਇਬਿਲਟੀ ਹੁੰਦੀ ਹੈ ਅੰਕੜਿਆਂ ਦੀ, ਠੀਕ ਹੈ ਜੀ। ਜਿਵੇਂ ਬਾਕੀ ਜਿਵੇਂ ਸੈਗ ਹੋ ਗਏ ਜਾਂ ਏ ਬੀ ਐਸ ਹੋ ਗਏ ਜਾਂ ਯੂ ਐਲ ਡੀ ਬੀ ਹੋ ਗਏ, ਜਿਹੜੀਆਂ ਵੀ ਹੋਰ ਕੰਪਨੀਆਂ ਨੇ, ਇਹਨਾਂ ਦੇ ਅੰਕੜਿਆਂ ਦੀ ਰਿਲਾਇਬਿਲਟੀ ਤਕਰੀਬਨ ਅੱਸੀ ਤੋਂ ਪਚਾਸੀ ਪਰਸੈਂਟ ਹੁੰਦੀ ਹੈ। ਬਟ ਜਿਹੜੇ ਡਬਲਯੂ ਡਬਲਯੂ ਐਸ ਅਤੇ ਸੀ ਆਰ ਵੀ, ਇਹ ਦੋ ਅਜਿਹੀਆਂ ਕੰਪਨੀਆਂ ਨੇ ਜਿਨ੍ਹਾਂ ਦੀ ਆਪਣੀ ਰਿਲਾਇਬਿਲਟੀ ਨੜਿੰਨਵੇਂ ਪਰਸੈਂਟ ਹੁੰਦੀ ਹੈ, ਕਿਉਂਕਿ ਇਹ ਦੋਨੇ ਕੰਪਨੀਆਂ ਦੇ ਬੁੱਲ ਦਾ ਜਿਹੜਾ ਅੰਕੜਾ ਹੁੰਦਾ ਉਹ ਡਾਟਨ ਪ੍ਰੂਵਡ ਬੁੱਲ ਹੁੰਦੇ ਆ, ਠੀਕ ਹੈ ਜੀ। ਸੋ ਜੇ ਆਪਾਂ ਇਸ ਦੇ ਪੈਡਾਗਰੀ ਦੀ ਗੱਲ ਕਰੀਏ ਤਾਂ ਹੈਗੀ ਹੈ ਜੀ ਜੂਪਰ, ਠੀਕ ਹੈ ਜੀ। ਸੋ ਐਲ ਓ ਐਲ ਚਾਰ ਸੌ ਬਾਈ, ਜਿਸ ਤਰ੍ਹਾਂ ਅੱਗੇ ਆਪਾਂ ਦੇਖ ਰਹੇ ਹਾਂ ਮੂਵਮੈਂਟ ਜੈਵੀਨਾ ਹੈਂਡੀ ਤੇ ਐਲ ਓ ਐਲ ਤਿੰਨ ਸੌ ਇਕਹੱਤਰ, ਠੀਕ ਹੈ ਜੀ। ਇਹ ਹੋ ਗਈ ਇਸ ਬੁੱਲ ਦੀ ਪੈਡਾਗਰੀ। ਆਪਾਂ ਜੇ ਹੈਲਥ ਦੀ ਗੱਲ ਕਰੀਏ ਤਾਂ ਪਲੱਸ ਛੇ ਪਰਸੈਂਟ ਹੈ, ਮਤਲਬ ਕਿ ਹੈਲਥ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਡਿਫੈਕਟ ਨਹੀਂ ਆਵੇਗਾ। ਫਰਟੀਲਿਟੀ ਦੇਖੋ ਜੀ ਇੱਕ ਸੌ ਦੋ ਹੈ ਇਸ ਦੀ। ਇਸ ਦਾ ਜਿਹੜਾ ਬੇਸ ਲੈਵਲ ਆ ਉਹ ਆਪਾਂ ਸੌ ਮੰਨ ਸਕਦੇ ਹਾਂ ਵੀ ਸੌ ਤੋਂ ਘੱਟ ਜਿੰਨਾ ਹੋਵੇ ਉਨਾ ਹੀ ਕਮਜ਼ੋਰ ਨੂੰ ਆਪਾਂ ਕਹਿ ਸਕਦੇ, ਜਿੰਨਾ ਸੌ ਤੋਂ ਉੱਪਰ ਹੋਵੇ ਉਸ ਨੂੰ ਉਨਾ ਚੰਗਾ ਮੰਨਿਆ ਜਾਂਦਾ ਹੈ, ਠੀਕ ਹੈ ਜੀ। ਸੋ ਜੇ ਆਪਾਂ ਵੇਖੀਏ ਇਸ ਬੁੱਲ ਦੀਆਂ ਜਿਹੜੀਆਂ ਧੀਆਂ ਇੱਕ ਸੌ ਦੋ ਹੈ, ਮਤਲਬ ਕਿ ਇਸ ਬੁੱਲ ਦਾ ਇਸ ਦਾ ਮਤਲਬ ਹੈ ਕਿ ਉਹਨਾਂ ਦੀ ਫਰਟੀਲਿਟੀ ਮੱਧ ਦਰਜੇ ਤੋਂ ਦੋ ਪਰਸੈਂਟ ਚੰਗੀ ਹੈ, ਦੋ ਪੁਆਇੰਟ, ਠੀਕ ਹੈ ਜੀ। ਸੋ ਇਸ ਬੁੱਲ ਦੀਆਂ ਜਿਹੜੀਆਂ ਧੀਆਂ ਹੈ ਉਹ ਜਲਦੀ ਨਾਲ ਗਰਭ ਧਾਰਨ ਕਰਨ ਦੀ ਸਮਰੱਥਾ ਰੱਖਦੀਆਂ ਹਨ, ਵਧੀਆ ਹੀਟ ਵਿੱਚ ਆਉਂਦੀਆਂ ਵਾ ਅਤੇ ਜਿਹੜਾ ਕੰਸੈਪਸ਼ਨ ਰੇਟ ਆ ਉਹ ਇਹਨਾਂ ਦਾ ਚੰਗਾ ਮੰਨਿਆ ਗਿਆ ਹੈ, ਠੀਕ ਹੈ ਜੀ। ਅਡਰ ਦੀ ਹੈਲਥ ਦੇਖੋ ਜੀ ਇੱਕ ਸੌ ਦੋ ਹੈ, ਜਿਸ ਨੂੰ ਵੀ ਆਪਾਂ ਬੇਸ ਪਰ ਇਹਦਾ ਬੇਸ ਸੌ ਮੰਨ ਕੇ ਚੱਲਦੇ ਹਾਂ, ਠੀਕ ਹੈ ਜੀ। ਸੌ ਤੋਂ ਜਿੰਨਾ ਘੱਟ ਹੋਵੇ ਉਨੀ ਹੀ ਅਡਰ ਦੀ ਹੈਲਥ ਕਮਜ਼ੋਰ ਮੰਨੀ ਜਾਂਦੀ ਆ, ਸੌ ਤੋਂ ਜਿੰਨਾ ਪਲੱਸ ਹੋਵੇ ਉਨੀ ਹੀ ਹੈਲਥ ਚੰਗੀ ਮੰਨੀ ਜਾਂਦੀ ਹੈ, ਜਿਵੇਂ ਕਿ ਆਪਾਂ ਅੱਗੇ ਵੀ ਹਰ ਇੱਕ ਵੀਡੀਓ ਵਿੱਚ ਇਸ ਗੱਲ ਦਾ ਜ਼ਿਕਰ ਕਰਦੇ ਹਾਂ ਜੀ। ਸੋ ਇੱਕ ਸੌ ਦੋ ਇਸ ਦੇ ਜਿਹੜੇ ਇਸ ਦੇ ਜਿਹੜਾ ਲੇਵਾ ਹੈ ਉਸ ਨੂੰ ਮਸਟੈਟਸ ਦੀ ਪ੍ਰੋਬਲਮ ਨਹੀਂ ਆਵੇਗੀ, ਠੀਕ ਆ ਜੀ। ਜਿਵੇਂ ਕਈ ਵਾਰ ਆਪਾਂ ਲੇਵੇ ਵਿੱਚ ਸੋਜ ਵੀ ਆ ਜਾਂਦੀ ਆ, ਉਹ ਵੀ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆਵੇਗੀ ਜੀ। ਹੂਫ ਹੈਲਥ ਦੀ ਹੁੰਦੀ ਹੈ ਜੀ, ਇਸ ਦੀ ਪੈਰਾਂ ਦੀ ਹੈਲਥ, ਜਿਹਨੂੰ ਆਪਾਂ ਖੁਰ ਕਹਿ ਦਿੰਦੇ ਆ, ਵੀ ਖੁਰਾਂ ਦੀ ਵੀ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆਵੇਗੀ, ਠੀਕ ਆ ਜੀ। ਜਿਸ ਤਰ੍ਹਾਂ ਮੂਹਰਲੇ ਖੁਰ ਵੱਧ ਜਾਂਦੇ ਆ ਜਾਂ ਪੈਰ ਦੇ ਉੱਪਰ ਪੈਰ ਨੂੰ ਚੜ੍ਹ ਜਾਂਦਾ, ਪਸ਼ੂ ਨੂੰ ਤੁਰਨ ਵਿੱਚ ਬੜੀ ਹੀ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ। ਲੰਗ ਮਾਰ ਕੇ ਤੁਰਦੇ ਜਾਂ ਪਿਛਲੇ ਪੈਰਾਂ ਵਿੱਚ ਸਮੱਸਿਆ ਆਉਂਦੀਆਂ ਰਹਿੰਦੀਆਂ, ਆਮ ਹੀ ਆਪਾਂ ਨੂੰ ਪਤਾ ਇਹ ਗੱਲਾਂ ਦਾ। ਸੋ ਇਸ ਬੁੱਲ ਦੇ ਜੋ ਅੱਗੇ ਵੱਛੀਆਂ ਨੇ, ਉਹਨਾਂ ਵਿੱਚ ਇਸ ਪ੍ਰਕਾਰ ਦੀ ਸਮੱਸਿਆ ਨਹੀਂ ਆਵੇਗੀ, ਠੀਕ ਹੈ ਜੀ। ਜੇ ਆਪਾਂ C R V ਐਫੀਸ਼ੀਐਂਸੀ ਦੀ ਗੱਲ ਕਰੀਏ ਤਾਂ ਉਹ ਵੀ ਪਲੱਸ ਅੱਠ ਵਿੱਚ ਚਲੀ ਜਾਂਦੀ ਹੈ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਹੈ ਜਿਸ ਦਾ ਇਸ ਦਾ I N E T ਇੱਕ ਸੌ ਤਰਾਨਵੇਂ, ਜਿਸ ਦਾ ਕਿ ਪੂਰਾ ਮਤਲਬ ਹੈ ਜੀ ਇੰਡੈਕਸ ਨੈਟ ਪ੍ਰੋਫਿਟ, ਠੀਕ ਹੈ ਜੀ। ਇਹ ਇੱਕ ਜੀ ਜਿਹੜੇ ਡੱਚ, ਜਿਵੇਂ ਨੀਦਰਲੈਂਡ ਕਹਿ ਦਿੰਦੇ ਆ, ਉਸ ਦੀ ਇਕੋਨਮੀ ਬਰੀਡਿੰਗ ਇੰਡੈਕਸ ਹੁੰਦਾ ਵਾ, ਠੀਕ ਹੈ ਜੀ। ਇਹ ਦਰਸਾਉਂਦਾ ਵਾ ਕਿ ਇਸ ਬੁੱਲ ਦੀਆਂ ਜਿਹੜੀਆਂ ਧੀਆਂ ਵਾ, ਉਹ ਲੈਕਟੇਸ਼ਨ ਇੱਕ ਸਾਲ ਵਿੱਚ ਕਿਸਾਨ ਲਈ ਦੁੱਧ, ਚਰਬੀ ਅਤੇ ਪ੍ਰੋਟੀਨ ਆਧਾਰ 'ਤੇ ਕਿੰਨਾ ਵਾਧੂ ਮੁਨਾਫਾ ਕਮਾ ਕੇ ਦਿੰਦੀਆਂ ਨੇ, ਠੀਕ ਹੈ ਜੀ। ਹੁਣ ਜੇ ਆਪਾਂ ਦੇਖੀਏ ਇਸ ਦਾ I N E T, ਜਿੱਥੋਂ ਆਪਾਂ ਇੰਡੈਕਸ ਨੈਟ ਪ੍ਰੋਫਿਟ ਕਹਿੰਦੇ ਹਾਂ, ਇੱਕ ਸੌ ਤਰਾਨਵੇਂ ਦਾ ਅਰਥ ਹੈ, ਇਸ ਦਾ ਮਤਲਬ ਹੈ ਕਿ ਜੋ ਇਸ ਬੁੱਲ ਦੀਆਂ ਧੀਆਂ ਹੋਣਗੀਆਂ, ਉਹ ਇੱਕ ਸਾਲ ਲੈਕਟੇਸ਼ਨ ਵਿੱਚ ਇੱਕ ਸੌ ਤਰਾਨਵੇਂ ਯੂਰੋ ਵਾਧੂ ਮੁਨਾਫਾ ਕਮਾ ਕੇ ਦਿੰਦੀਆਂ ਨੇ, ਜੋ ਕਿ ਹੋਰ ਸਧਾਰਨ ਗਾਵਾਂ ਨਾਲੋਂ ਕਾਫੀ ਜ਼ਿਆਦਾ ਹੈ, ਠੀਕ ਹੈ ਜੀ। ਕਿਉਂਕਿ ਇਹ ਜਰਮਨੀ ਦੇ ਉੱਧਰੋਂ ਆਪਣਾ ਨੀਦਰਲੈਂਡ ਦਾ ਬੁੱਲ ਹੈ। ਸੋ ਜੇ ਅੰਕੜੇ ਨੇ ਇਹ ਉਹਨਾਂ ਦੇ ਆਧਾਰ 'ਤੇ ਆਪਾਂ ਇੰਡੀਆ ਵਿੱਚ ਇਹਨਾਂ ਨੂੰ ਕਨਵਰਟ ਕਰ ਲਾਂਗੇ, ਇੱਕ ਸੌ ਤਰਾਨਵੇਂ ਯੂਰੋ ਲਗਭਗ ਆਪਣੇ ਕਾਫੀ ਪ੍ਰੋਫਿਟ ਹੋ ਜਾਂਦਾ ਵਾ। ਸੋ ਤੁਸੀਂ ਉਸ ਨੂੰ ਯੂਰੋ ਦਾ ਰੇਟ ਜਿੰਨਾ ਵੀ ਆਪਣਾ ਚੱਲਦਾ ਵਾ ਇੰਡੀਆ ਵਿੱਚ, ਸੋ ਤਾਂ ਤਕਰੀਬਨ ਸਤਾਰਾਂ ਹਜ਼ਾਰ ਰੁਪਈਏ ਦਾ ਮੁਨਾਫਾ ਵੱਧ ਹੋ ਜਾਂਦਾ ਵਾ, ਠੀਕ ਆ ਜੀ। ਤੁਸੀਂ ਆਪਣਾ ਕੈਲਕੂਲੇਟ ਕਰਕੇ ਵੀ ਦੇਖ ਸਕਦੇ ਹੋ ਜੀ। ਮੇਰੇ ਹਿਸਾਬ ਨਾਲ ਅੱਸੀ ਤੋਂ ਪਚਾਸੀ ਕੁ ਰੁਪਈਏ ਹੋਊਗਾ ਰੇਟ ਯੂਰੋ ਦਾ। ਸੋ ਉਹਨਾਂ ਕੁ ਆਪਣਾ ਇੱਕ ਸੌ ਤਰਾਨਵੇਂ ਨੂੰ ਅੱਸੀ ਪਚਾਸੀ ਨਾਲ ਗੁਣਾ ਕਰਕੇ ਦੇਖ ਲਓ, ਲਗਭਗ ਸਤਾਰਾਂ ਹਜ਼ਾਰ ਦਾ ਪ੍ਰੋਫਿਟ ਇੱਕ ਸਾਲ ਦਾ ਵਧੇਰੇ ਇਹਨਾਂ ਜੋ ਗਾਈਆਂ ਦੀਆਂ ਵੱਛੀਆਂ, ਆਪਣੇ ਬੁੱਲ ਦੀਆਂ ਵੱਛੀਆਂ ਅੱਗੇ ਨੇ, ਜੋ ਪਰਫੋਰਮੈਂਸ ਕਰ ਰਹੀਆਂ ਨੇ, ਉਹਨਾਂ ਦਾ ਇੰਨਾ ਆਪਾਂ ਨੂੰ ਪ੍ਰੋਫਿਟ ਆ ਰਿਹਾ ਹੈ, ਠੀਕ ਹੈ ਜੀ। ਲੌਂਗੀਵਿਟੀ ਹੋ ਗਈ ਜੀ ਛੇ ਸੌ ਅਠਾਰਾਂ। ਇਸ ਦਾ ਇਹ ਮਤਲਬ ਆ ਜੀ, ਇਸ ਬੁੱਲ ਦੀਆਂ ਜਿਹੜੀਆਂ ਧੀਆਂ ਹੋਣਗੀਆਂ, ਉਹ ਕਿੰਨਾ ਲੰਮਾ ਲੰਬਾ ਸਮਾਂ ਦੁੱਧ ਦੇਣ ਦੀ ਉਤਪਾਦਕ ਜ਼ਿੰਦਗੀ ਜਿਉਂਦੀਆਂ ਨੇ, ਠੀਕ ਹੈ ਜੀ। ਇਹ ਸੀ ਆਰ ਵੀ ਜਿਵੇਂ ਐਨ ਐਲ ਡੀ ਸਿਸਟਮ ਵਿੱਚ ਅਕਸਰ ਦਿਨਾਂ ਵਿੱਚ ਦਿੱਤਾ ਜਾਂਦਾ ਵਾ, ਠੀਕ ਹੈ ਜੀ। ਲੌਂਗੀਵਿਟੀ ਛੇ ਸੌ ਅਠਾਰਾਂ, ਉਸ ਬੁੱਲ ਦੀਆਂ ਜਿਹੜੀਆਂ ਧੀਆਂ ਹੋਰ ਔਸਤ ਗਾਵਾਂ ਨਾਲੋਂ ਛੇ ਸੌ ਅਠਾਰਾਂ ਦਿਨ, ਲਗਭਗ ਦੋ ਸਾਲ ਵੱਧ ਜਿਉਂਦੀਆਂ ਹਨ ਅਤੇ ਦੁੱਧ ਦਿੰਦੀਆਂ ਨੇ, ਠੀਕ ਹੈ। ਜਿੰਨੀ ਉਸ ਦੀ ਉਮਰ ਹੁੰਦੀ ਹੈ, ਹਰ ਇੱਕ ਆਮ ਗਾਂ ਦੀ ਔਸਤ ਗਾਂ ਉਸ ਤੋਂ ਦੋ ਸਾਲ ਇਹ ਵੱਧ ਜਿਉਂਦੀਆਂ ਨੇ, ਠੀਕ ਹੈ ਜੀ। ਇਸ ਦਾ ਇਹ ਮਤਲਬ ਮਤਲਬ ਵੀ ਬਣਦਾ ਹੈ ਕਿ ਇਹ ਗਾਵਾਂ ਜ਼ਿਆਦਾ ਲੈਕਟੇਸ਼ਨ ਕਰਦੀਆਂ ਨੇ, ਘੱਟ ਬਿਮਾਰ ਹੁੰਦੀਆਂ ਨੇ, ਠੀਕ ਆ ਜੀ, ਅਤੇ ਹਰਡ ਵਿੱਚ ਲੰਬਾ ਸਮਾਂ ਰਹਿੰਦੀਆਂ ਨੇ, ਠੀਕ ਹੈ ਜੀ। ਸੋ ਜੇ ਆਪਾਂ ਸਧਾਰਨ ਪੰਜਾਬੀ ਭਾਸ਼ਾ ਵਿੱਚ ਦੇਖੀਏ, ਡੈਲਟਾ ਲੌਜ ਪੀ ਪੀ ਦੀਆਂ ਧੀਆਂ ਆਮ ਗਾਵਾਂ ਨਾਲੋਂ ਤਕਰੀਬਨ ਦੋ ਸਾਲ ਵੱਧ ਦੁੱਧ ਦੇਣ ਦੀ ਜ਼ਿੰਦਗੀ ਜਿਉਂਦੀਆਂ ਨੇ, ਠੀਕ ਹੈ ਜੀ।
ਅੱਗੇ ਆ ਗਿਆ ਜੀ, ਦੇਖੋ ਫੀਡ ਐਫੀਸ਼ੀਐਂਸੀ ਇੱਕ ਸੌ ਦੋ। ਇਹ ਦਰਸਾਉਂਦਾ ਹੈ ਕਿ ਬੁੱਲ ਦੇ ਜਿਹੜੇ ਧੀਆਂ ਨੇ ਖੁਰਾਕ ਨੂੰ ਦੁੱਧ ਵਿੱਚ ਕਿੰਨੀ ਕੁਸ਼ਲਤਾ ਨਾਲ ਤਬਦੀਲੀ ਕਰਦੀਆਂ ਨੇ, ਠੀਕ ਹੈ ਜੀ। ਸੋ ਆਪਾਂ ਜੇ ਔਸਤ ਦੇਖੀਏ, ਬੇਸ ਲਾਈਨ ਦਾ ਸੌ ਮੰਨਿਆ ਗਿਆ ਹੈ। ਸੋ ਇਸ ਦਾ ਮਤਲਬ ਇਸ ਬੁੱਲ ਦੇ ਜਿਹੜੇ ਧੀਆਂ ਉਹ ਖੁਰਾਕ ਨੂੰ ਦੋ ਪਰਸੈਂਟ ਵੱਧ ਕੁਸ਼ਲਤਾ ਨਾਲ ਦੁੱਧ ਵਿੱਚ ਬਦਲਦੀਆਂ ਨੇ, ਠੀਕ ਹੈ, ਸਧਾਰਨ ਗਾਵਾਂ ਨਾਲੋਂ। ਸਧਾਰਨ ਭਾਸ਼ਾ ਵਿੱਚ ਦੇਖੀਏ ਤਾਂ ਘੱਟ ਖੁਰਾਕ ਨਾਲ ਵੱਧ ਦੁੱਧ ਆਪਾਂ ਨੂੰ ਦਿੰਦੀਆਂ ਨੇ ਇਹਨਾਂ ਇਸ ਬੁੱਲ ਦੀਆਂ ਜੋ ਵੱਛੀਆਂ ਨੇ, ਠੀਕ ਹੈ ਜੀ। ਸੋ ਜੇ ਆਪਾਂ ਅੱਗੇ ਦੇਖੀਏ, ਟੋਟਲ ਇੰਡੈਕਸ ਹੋ ਗਿਆ ਜੀ ਐਨ ਵੀ ਆਈ, ਜਿਹਨੂੰ ਆਪਾਂ ਕਹਿੰਦੇ ਦੋ ਸੌ ਗਿਆਰਾਂ। ਐਨ ਵੀ ਆਈ ਦਾ ਮਤਲਬ ਹੈ ਜੀ, ਦੇਖੋ, Netherland Flanders Breeding Value Index, ਠੀਕ ਹੈ ਜੀ। ਸੋ ਇਹ ਇੱਕ ਡੱਚ, ਜਿਹਨੂੰ ਆਪਾਂ ਨੀਦਰਲੈਂਡ ਤੋਂ ਡੱਚ ਵੀ ਕਹਿ ਦਿੰਦੇ ਆ, C R V ਦਾ ਮੁੱਖ ਕੁੱਲ ਇੰਡੈਕਸ ਹੈ, ਜਿਸ ਵਿੱਚ milk production, fertility, longevity, udder ਦੀ health, feet and legs, feed efficiency ਆਦਿ ਸਾਰੇ ਗੁਣ ਜੋੜ ਕੇ ਇੱਕ ਸਕੋਰ ਦਿੱਤਾ ਗਿਆ ਹੈ। ਜਿੰਨਾ ਵੱਡਾ ਐਨ ਵੀ ਆਈ, ਉਨਾ ਹੀ ਵਧੀਆ ਬੁੱਲ ਮੰਨਿਆ ਗਿਆ ਹੈ, ਠੀਕ ਹੈ ਜੀ। ਸੋ ਐਨ ਵੀ ਆਈ ਦੋ ਸੌ ਗਿਆਰਾਂ ਹੈ। ਇਸ ਬੁੱਲ ਦੀਆਂ ਜਿਹੜੀਆਂ ਧੀਆਂ ਨੇ ਦਾ ਕੁੱਲ ਮੈਰਿਟ, ਜੈਨੇਟਿਕ ਮੈਰਿਟ ਬਹੁਤ ਉੱਚਾ ਹੈ, ਠੀਕ ਹੈ ਜੀ। ਇਹ ਦਰਸਾਉਂਦਾ ਹੈ ਕਿ ਬੁੱਲ ਦੀਆਂ ਜਿਹੜੀਆਂ ਧੀਆਂ ਨੇ ਵੱਧ ਦੁੱਧ ਦਿੰਦੀਆਂ ਨੇ, ਫਰਟੀਲਿਟੀ ਚੰਗੀ ਹੈ, ਲੰਬਾ ਜੀਵਨ ਲੌਂਗਟੀਵਿਟੀ ਰਹਿੰਦਾ ਹੈ, ਉਹਨਾਂ ਦੇ ਪੈਰ ਤੇ ਥਣ ਮਜ਼ਬੂਤ ਰਹੇ ਹੁੰਦੇ ਹਨ, ਠੀਕ ਹੈ ਜੀ, ਖੁਰਾਕ ਨੂੰ ਵੱਧ ਕੁਸ਼ਲਤਾ ਨਾਲ ਵਰਤਦੀਆਂ ਹਨ, ਠੀਕ ਹੈ ਜੀ। ਇਹ ਸੀ ਇਸ ਬੁੱਲ ਦੇ ਆ ਮਤਲਬ ਐਨ ਵੀ ਆਈ, ਠੀਕ ਹੈ ਜੀ। ਇਹ ਡੱਚ ਭਾਸ਼ਾ ਵਿੱਚ ਉਹਨਾਂ ਨੀਦਰਲੈਂਡ ਦਾ ਆਪ ਦਾ ਜਿਹੜਾ ਗ੍ਰਾਫ ਆ, ਉਹਨਾਂ ਭਾਸ਼ਾ ਵਿੱਚ ਲਿਖਿਆ ਹੋਇਆ ਵਾ। ਸੋ ਆਪਾਂ ਨੂੰ ਇੰਨਾ ਕੁ ਦੇਖਣਾ ਪਊਗਾ। ਸੋ ਇਹ ਜਿਹੜੇ ਬੁੱਲ ਦੀਆਂ ਜਿਹੜਾ ਇਹ ਰਿਕਾਰਡ ਆ, ਇਹ ਨੌ ਚੁਰਾਨਵੇਂ ਸੌ ਤੇਰਾਂ ਡਾਟਰਸ ਦਾ ਲਿਆ ਹੋਇਆ ਰਿਕਾਰਡ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ, ਡਾਟਰ ਪ੍ਰੂਵਨ ਬੁੱਲ ਆ। ਚੁਰਾਨਵੇਂ ਸੌ ਤੇਰਾਂ ਜਿਹੜੀਆਂ ਇਸ ਦੀਆਂ ਅੱਗੇ ਪਰਫੋਰਮੈਂਸ ਕਰ ਰਹੀਆਂ ਨੇ ਵੱਛੀਆਂ, ਉਹਨਾਂ ਦਾ ਰਿਕਾਰਡ ਲਿਆ ਹੋਇਆ, ਜੋ ਕਿ ਛੱਬੀ ਸੌ ਪੰਜਾਹ ਹਰਡਸ ਯਾਨੀ ਫਾਰਮ ਕਹਿ ਜਾਂ ਆਪਾਂ ਖੇਤ ਕਹਿ ਦਿੰਦੇ ਹਾਂ, ਉਹਨਾਂ ਵਿੱਚ ਪਰਫੋਰਮੈਂਸ ਕਰ ਰਹੀਆਂ ਨੇ, ਠੀਕ ਹੈ ਜੀ। ਦੇਖੋ, ਜਿਵੇਂ ਰਿਲਾਇਬਿਲਟੀ ਛਿਆਨਵੇਂ ਪਰਸੈਂਟ ਹੈ। ਮਿਲਕ ਨੂੰ ਅੱਗੇ ਇੱਕ ਸੌ ਚੌਂਹਠ ਆਪਾਂ ਨੂੰ ਵਧਾ ਕੇ ਦੇ ਰਹੀ ਹੈ। ਜਿਵੇਂ ਕਿ ਮਿਲਕ ਦਾ ਰਿਕਾਰਡ ਦੱਸਿਆ ਹੈ ਤੇਰਾਂ ਤੋਂ ਚੌਦਾਂ ਹਜ਼ਾਰ ਲੀਟਰ ਹੈ, ਸੋ ਅੱਗੇ ਉਸ ਵਿੱਚ ਵਾਧਾ ਕਰ ਰਹੀ ਹੈ। Fat percentage, protein, fat K G ਅਤੇ ਪ੍ਰੋਟੀਨ ਕੇਜੀ, ਹਰ ਇੱਕ ਚੀਜ਼ ਵਿੱਚ ਆਪਾਂ ਨੂੰ ਵਾਧਾ ਕਰਕੇ ਦੇ ਰਿਹਾ ਹੈ, ਠੀਕ ਹੈ ਜੀ। ਕਨਫਰਮੇਸ਼ਨ ਟਰੇਟਸ ਦੇਖੀਏ ਤਾਂ ਇਹ ਟਰੇਟਸ ਵਿੱਚ ਵੀ ਤਰਤਾਲੀ ਸੌ ਛਪੰਜਾ ਡਾਟਰਸ ਦਾ ਡਾਟਾ ਲਿਆ ਹੋਇਆ ਹੈ, ਜੋ ਕਿ ਤੇਰਾਂ ਸੌ ਪਚਵੰਜਾ ਫਾਰਮਸ ਵਿੱਚ ਆਪਾਂ ਨੂੰ ਪਰਫੋਰਮੈਂਸ ਕਰਕੇ ਦੇ ਰਹੀਆਂ ਨੇ। ਰਿਲਾਇਬਿਲਟੀ ਨੜਿਨਵੇਂ ਪਰਸੈਂਟ ਹੈ ਇਸ ਦੀ, ਜੋ ਕਿ ਤਕਰੀਬਨ ਸੌ ਪਰਸੈਂਟ ਅੰਕੜੇ ਵਾਂਗੂ ਹੀ ਮੰਨਿਆ ਜਾ ਸਕਦਾ ਹੈ। ਫਰੇਮ ਦੇਖੋ ਜੀ, ਇਸ ਦਾ ਇੱਕ ਸੌ ਦੋ ਹੈ, ਠੀਕ ਹੈ ਜੀ। ਅਡਰ ਦੀ ਹੈਲਥ ਅਠਾਨਵੇਂ ਹੈ। ਸੋ ਫੀਟ ਐਂਡ ਲੈਗਸ the score ਇੱਕ ਸੌ ਅਠਾਰਾਂ ਹੈ। ਟੋਟਲ ਟਾਈਪ ਦੇਖੀਏ ਤਾਂ ਜੀ ਇੱਕ ਸੌ ਨੌਂ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਹੈ, ਬੇਸ ਆਪਾਂ ਸੌ ਮੰਨ ਕੇ ਚੱਲ ਰਹੇ ਹਾਂ ਅਤੇ ਉਸ ਤੋਂ ਉੱਪਰ ਜਿੰਨਾ ਹੋਵੇ ਸਕੋਰ, ਓਨਾ ਪਲੱਸ ਵਿੱਚ ਚੰਗਾ ਹੀ ਚੰਗਾ ਹੈ, ਠੀਕ ਹੈ ਜੀ। ਸਟਰਕਚਰ ਦੇਖੋ ਅਠਾਨਵੇਂ ਹੈ, ਸਟਰੈਂਥ ਇੱਕ ਸੌ ਚਾਰ ਹੈ, ਬੋਡੀ ਡੈਪਥ ਇੱਕ ਸੌ ਤਿੰਨ ਹੈ। ਸੋ ਤੁਸੀਂ ਸਾਰੇ ਦੇਖ ਸਕਦੇ ਹੋ, ਰੇਅਰ ਲੈਗਸ, ਤਕਰੀਬਨ ਸਾਰਾ ਜਿੰਨਾ ਵੀ ਸਕੋਰ ਹੈ ਸੌ ਤੋਂ ਪਲੱਸ ਹੈ, ਜਾਂ ਜੋ ਸੌ ਤੋਂ ਘੱਟ ਹੈ, ਇੱਕ ਦੋ ਪੁਆਇੰਟ ਹੀ ਘੱਟ ਨੇ, ਜ਼ਿਆਦਾ ਨਹੀਂ ਘੱਟ ਨੇ, ਠੀਕ ਹੈ ਜੀ।
ਤੇ ਅੱਗੇ ਦੇਖੋ ਜੀ, ਕੈਟੋਸਿਸ ਇੱਕ ਸੌ ਨੌਂ ਹੈ। ਸੋ ਸੋਮੈਟਿਕ ਸੈੱਲ ਸਕੋਰ ਇੱਕ ਸੌ ਤਿੰਨ ਹੈ। ਉਹ ਅੱਗੇ ਜੋ ਬਿੰਦੀਆਂ ਲੱਗੀਆਂ ਹੋਈਆਂ, ਇਹ ਸਾਰੀਆਂ ਉਹੀ ਹੁੰਦੀਆਂ ਵਾ। ਡਾਟਰ ਪ੍ਰੈਗਨੈਂਸੀ ਰੇਟ ਇੱਕ ਸੌ ਚਾਰ ਹੈ, ਠੀਕ ਆ ਜੀ। ਸੋ ਇਹ ਸੀ ਇਸ ਬੁੱਲ ਦੇ ਅੰਕੜੇ ਸਾਰੇ। ਕਲਵਿੰਗ ਇਸ ਨੜਿੰਨਵੇਂ ਹੈ, ਵਿਟੈਲਿਟੀ ਇੱਕ ਸੌ ਤਿੰਨ ਹੈ, ਸੋ ਕਾਫ ਸਰਵਾਈਵਿੰਗ ਏਸ ਹੈ ਇੱਕ ਸੌ ਤਿੰਨ। ਸੋ ਆਪਾਂ ਇਸ ਬੁੱਲ ਦੇ ਜੋ ਅੰਕੜੇ ਨੇ, ਇਸ ਬੁੱਲ ਦੀਆਂ ਧੀਆਂ ਦੇ ਜੋ ਅੱਗੇ ਪਰਫਾਰਮੈਂਸ ਕਰ ਰਹੀਆਂ ਨੇ, ਉਹਨਾਂ ਦੇ ਆਪਾਂ ਅੰਕੜੇ ਸਾਰੇ ਤੁਹਾਨੂੰ ਸਕਰੀਨ ਤੇ ਸ਼ੇਅਰ ਵੀ ਕਰਦੇ ਨੇ, ਤੁਸੀਂ ਆਸਾਨੀ ਨਾਲ ਦੇਖ ਸਕਦੇ ਆ। ਇਸ ਬੁੱਲ ਦਾ ਜੋ ਇੱਕ ਖਾਸੀਅਤ ਹੈ, ਰੰਗ ਇਸ ਦਾ ਬਹੁਤ ਹੀ ਜ਼ਿਆਦਾ ਸੋਹਣਾ ਹੈ ਦੇਖਣ ਨੂੰ, ਲਾਲ ਤੇ ਚਿੱਟਾ ਰੰਗ ਹੈ, ਠੀਕ ਹੈ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ, ਥੋੜ੍ਹੀ ਜਿਹੀ ਜ਼ਿਆਦਾ ਲੰਬੀ ਹੋ ਗਈ ਆ, ਖਿਮਾ ਦਾ ਜਾਚਕ ਹਾਂ। ਤੇ ਵੈਸੇ ਵੀਡੀਓ ਬਹੁਤ ਹੀ ਜ਼ਿਆਦਾ ਨੌਲੇਜ ਵਾਲੀ ਹੈ, ਸੋ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸੋ ਇਹ ਸੀ ਆਪਣੀ ਅੱਜ ਦੀ video delta launch P P C R V ਦਾ ਬੁੱਲ ਟੌਪ ਦਾ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।